ਸਰ, ਇੱਕ ਅੱਜ ਕੋਈ ਹਾਦਸਾ ਹੋਇਆ ਟ੍ਰੇਨ ਦੇ ਨਾਲ ਬਾਈਕ ਦਾ, ਕੀ ਮਾਮਲਾ ਹੈਗਾ ਸਾਰਾ ਜੀ?
ਉਹ ਕੋਈ ਟ੍ਰੇਨ ਨਾਲ ਬਾਈਕ ਟਕਰਾਈ ਜੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਜ਼ਿਆਦਾ ਜਾਣਕਾਰੀ ਲਈ ਤੁਹਾਨੂੰ ਸਾਡੇ ਉੱਚ ਅਧਿਕਾਰੀਆਂ ਨਾਲ ਸੰਪਰਕ ਕਰਨਾ ਪਊਗਾ, ਕਿਉਂਕਿ ਅਸੀਂ ਮੀਡੀਆ ਦੇ ਵਿੱਚ ਕੋਈ ਬਿਆਨ ਦੇਣ ਦੇ ਅਸੀਂ ਅਥਰਾਈਜ਼ ਨਹੀਂ ਹੈਗੇ ਜੀ। ਉਹਦੇ ਲਈ ਸਾਡੇ ਸੀਨੀਅਰ ਡੀਐਸਸੀ ਸਾਹਿਬ ਫਿਰੋਜ਼ਪੁਰ ਬੈਠਦੇ ਆ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਤੇ ਇਹਦੇ 'ਚ ਕੋਈ ਹਾ- ਅ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਹਜੇ ਅਸੀਂ ਕੁਝ ਨਹੀਂ ਇਹਦੇ 'ਚ ਦੱਸ ਸਕਦੇ, ਸੋ ਤੁਹਾਨੂੰ ਉੱਪਰੀ ਗੱਲ ਕਰਨੀ ਪੈਣੀ।
ਸਰ, ਇੱਕ ਅੱਜ ਕੋਈ ਹਾਦਸਾ ਹੋਇਆ ਟ੍ਰੇਨ ਦੇ ਨਾਲ ਬਾਈਕ ਦਾ, ਕੀ ਮਾਮਲਾ ਹੈਗਾ ਸਾਰਾ ਜੀ?
ਉਹ ਕੋਈ ਟ੍ਰੇਨ ਨਾਲ ਬਾਈਕ ਟਕਰਾਈ ਜੀ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਜ਼ਿਆਦਾ ਜਾਣਕਾਰੀ ਲਈ ਤੁਹਾਨੂੰ ਸਾਡੇ ਉੱਚ ਅਧਿਕਾਰੀਆਂ ਨਾਲ ਸੰਪਰਕ ਕਰਨਾ ਪਊਗਾ, ਕਿਉਂਕਿ ਅਸੀਂ ਮੀਡੀਆ ਦੇ ਵਿੱਚ ਕੋਈ ਬਿਆਨ ਦੇਣ ਦੇ ਅਸੀਂ ਅਥਰਾਈਜ਼ ਨਹੀਂ ਹੈਗੇ ਜੀ। ਉਹਦੇ ਲਈ ਸਾਡੇ ਸੀਨੀਅਰ ਡੀਐਸਸੀ ਸਾਹਿਬ ਫਿਰੋਜ਼ਪੁਰ ਬੈਠਦੇ ਆ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਤੇ ਇਹਦੇ 'ਚ ਕੋਈ ਹਾ- ਅ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਹਜੇ ਅਸੀਂ ਕੁਝ ਨਹੀਂ ਇਹਦੇ 'ਚ ਦੱਸ ਸਕਦੇ, ਸੋ ਤੁਹਾਨੂੰ ਉੱਪਰੀ ਗੱਲ ਕਰਨੀ ਪੈਣੀ।